ਮੈਂ ਸਭ ਨੂੰ ਇੱਕ ਗੱਲ ਕਹਿਣਾ ਹੁੰਦਾ ਕਿ ਆਪਣਾ ਇੱਕ ਟੀਚਾ ਮਿੱਥ ਲਓ, ਹੁਣ ਤੋਂ ਹੀ ਮਾਈਂਡ ਬਣਾਓ, ਕਿਉਂਕਿ 10ਵੀਂ ਚੋਂ ਜਦੋਂ ਤੁਸੀਂ ਨਿਕਲਣਾ ਹੈ ਨਾ, ਉੱਥੇ ਤੁਹਾਨੂੰ ਅੱਗੋਂ ਰਸਤਾ ਨਹੀਂ। ਇੱਕ ਤਾਂ ਹੁੰਦਾ ਨਾ ਚੌਰਾਹੇ 'ਤੇ ਆਪਾਂ ਖੜ੍ਹ ਗਏ, ਤੁਹਾਡੇ ਸਾਹਮਣੇ ਪਤਾ ਨਹੀਂ ਕਿੰਨੀਆਂ ਸੜਕਾਂ ਕਿੱਧਰ ਕਿੱਧਰ ਜਾਂਦੀਆਂ ਦਿਸਣਗੀਆਂ। ਡਿਸੀਜ਼ਨ ਕਰਨਾ ਬੜਾ ਔਖਾ ਹੁੰਦਾ ਕਿ ਕਿਹੜੀ ਸੜਕ ਤੇ ਜਾਣਾ ਹੈ। ਮੈਂ ਜੇ ਇਸ ਪਾਸੇ ਜਾਵਾਂਗਾ ਤਾਂ ਮੈਂ ਕਿੱਥੇ ਪਹੁੰਚਾਂਗਾ। ਹੁਣ ਤੋਂ ਇੱਕ ਏਮ ਬਣਾਓ, ਇੱਕ ਟੀਚਾ ਮਿੱਥ ਲਓ ਕਿ ਮੈਂ ਆਹ ਕੁਝ ਕਰਨਾ ਹੈ, ਔਰ ਉਸ ਲਾਈਨ ਦੇ ਵਿੱਚ ਤੁਸੀਂ ਪਲੱਸ 1, ਪਲੱਸ 2 ਜੋ ਕਰਕੇ ਅੱਗੇ ਜਾਣਾ। ਦੂਸਰੀ ਗੱਲ, ਜਿਹੜਾ ਇਹ ਤੁਹਾਡਾ ਸਮਾਂ ਇਹ ਚੱਲ ਰਿਹਾ ਹੈ, ਤੁਸੀਂ School ਦੇ ਵਿੱਚ ਹੋ, ਤੁਸੀਂ ਨੋਟ ਕਰੋ, School ਡਰੈਸ ਕਿਉਂ ਬਣਾਈ ਗਈ? School ਡਰੈਸ ਦਾ ਇੱਕ ਮਤਲਬ ਹੈ। ਜਦੋਂ ਬੱਚਾ School ਡਰੈਸ ਦੇ ਵਿੱਚ ਹੁੰਦਾ ਹੈ, ਉਸ ਵਕਤ ਉਹ ਬਹੁਤ ਛੋਟਾ ਲੱਗਦਾ ਹੈ। ਤੁਸੀਂ School ਡਰੈਸ ਦੇ ਵਿੱਚ ਬੜੇ ਛੋਟੇ ਛੋਟੇ ਲੱਗਦੇ ਹੋ।